ਇਹ ਕਹਿੰਦਾ ਸੀ ਸਾਢੇ ਸੱਤ ਸੌ ਕਿਸਾਨ ਬੀਜੇਪੀ ਨੇ ਮਰਵਾਤਾ, ਇਸ ਬੀਜੇਪੀ ਦੇ ਉੱਤੇ ਥੁੱਕਦਾ ਨਹੀਂ। ਅੱਜ ਕੀ ਗੱਲ ਬਿੱਟੂ ਨੂੰ ਪੁੱਛਣਾ ਚਾਹੁੰਦੇ ਪੰਜਾਬ ਦੇ ਲੋਕ ਕਿ ਅੱਜ ਤੂੰ ਕਲੀਨ ਚਿੱਟ ਕਿਹੜੇ ਹਿਸਾਬ 'ਚ ਦੇ ਦਿੱਤੀ ਆ? ਸਾਢੇ ਸੱਤ ਸੌ ਕਿਸਾਨ ਆ ਜਿਹੜਾ, ਉਹਨਾਂ ਦੇ ਉੱਤੇ ਪਾਣੀ ਫੇਰ ਦਿੱਤਾ, ਉਹਨਾਂ ਦੇ ਉੱਤੇ ਪੋਚਾ ਫੇਰ ਦਿੱਤਾ। ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਇਸ ਬੀਜੇਪੀ ਨੇ ਮਾਰੇ, ਉਹਨਾਂ ਉੱਤੇ ਵੀ ਇਸ ਬਿੱਟੂ ਨੇ ਪੋਚਾ ਫੇਰ ਦਿੱਤਾ। ਤੇ ਬਿੱਟੂ ਨੂੰ ਇਹ ਗੱਲ ਕਹਿੰਦੇ ਆ, ਪੰਜਾਬ ਦੇ ਲੋਕ ਵੀ ਬਿੱਟੂ ਦੇ ਉੱਤੇ ਪੇਚਾ ਪੋਚਾ ਫੇਰਨਗੇ ਤੇ ਬਿੱਟੂ ਦਾ ਨਾਮੋ ਨਿਸ਼ਾਨ ਆ ਜਿਹੜਾ ਸਿਆਸਤ ਦੇ ਵਿੱਚੋਂ ਖਤਮ ਹੋਊਗਾ। ਇਹ ਪੰਜਾਬ ਦੇ ਲੋਕ ਤਿਆਰੀ ਕਰ ਚੁੱਕੇ ਆ ਜੀ। ਇਹ ਜਿਹੜੇ ਲੋਕ ਆ, ਇਹ ਈਡੀ ਤੋਂ ਡਰਦੇ। ਇਹਨਾਂ ਨੇ ਪੰਜਾਬ ਨੂੰ ਖਾਧਾ, ਪੰਜਾਬ ਨੂੰ ਮਾਰਿਆ, ਪੰਜਾਬ ਨੂੰ ਡੋਬਣ ਦੇ ਲਈ ਇਹਨਾਂ ਲੋਕਾਂ ਨੇ ਸਿਆਸਤ ਕੀਤੀ। ਹੁਣ ਇਹ ਈਡੀ ਤੋਂ ਡਰਦੇ ਜਿਹੜੇ ਬੀਜੇਪੀ ਦੇ ਵਿੱਚ ਗਏ ਆ, ਪਰ ਪੰਜਾਬ ਦੇ ਲੋਕ ਉਹ ਲੋਕ ਆ ਜਿਨ੍ਹਾਂ ਨੇ ਬੰਦ ਬੰਦ ਕਟਵਾਇਆ, ਜਿਨ੍ਹਾਂ ਦੇ ਵਾਰਸਾਂ ਨੇ ਖੋਪੜੀਆਂ ਲਵਾਈਆਂ, ਜਿਨ੍ਹਾਂ ਦੇ ਵਾਰਸਾਂ ਨੇ ਸੱਤ ਤੇ ਨੌਂ ਸਾਲ ਦੀਆਂ ਜਿੰਦਾਂ ਨੀਆਂ ਦੇ ਵਿੱਚ ਚਿਣਾਈਆਂ, ਉਹਨਾਂ ਨੂੰ ਇਹ ਚੈਲੰਜ ਕਰਨ ਵਾਲੇ ਲੋਕਾਂ ਨੂੰ ਪੰਜਾਬ ਦੇ ਲੋਕ ਸਮਝਣਗੇ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਉੱਤੇ ਇਹਨਾਂ ਦੇ ਨਾਮੋ ਨਿਸ਼ਾਨ ਆ ਜਿਹੜੇ ਪੰਜਾਬ ਦੇ ਲੋਕ ਮਿਟਾਉਣਗੇ। ਸਾਈਕਲ ਦਾ ਸਟੈਂਡ ਹੁੰਦਾ, ਸਾਈਕਲ ਦਾ ਕਈ ਸਾਲ ਸਟੈਂਡ ਚੱਲਦਾ, ਉਸੇ ਸਟੈਂਡ ਦੇ ਉੱਤੇ ਸਾਈਕਲ ਖੜਦਾ, ਪਰ ਇਹ ਗਦਾਰ ਲੋਕਾਂ ਦਾ ਕੋਈ ਸਟੈਂਡ ਹੀ ਹੈ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਇਧਰੋਂ ਸਾਨੂੰ ਖਾਣਾ ਬੰਦ ਹੋ ਗਿਆ, ਉਦੋਂ ਟਪੂਸੀ ਮਾਰ ਕੇ ਦੂਜੇ ਪਾਸੇ ਜਾ ਵੜਦੇ ਆ। ਪਰ ਇਹਨਾਂ ਦੇ ਛਿੱਤਰ ਵੱਜਣੇ ਆ ਪਿੰਡਾਂ ਦੇ ਵਿੱਚ, ਜੁੱਤੀਆਂ ਮਾਰਨੀਆਂ ਲੋਕਾਂ ਨੇ। ਕਿਉਂ ਮਾਰਨੀਆਂ? ਇਹਨਾਂ ਲੋਕਾਂ ਨੇ ਪੰਜਾਬ ਨੂੰ ਖਾਣ ਦੇ ਲਈ, ਪੰਜਾਬ ਨੂੰ ਬਰਬਾਦ ਕਰਨ ਦੇ ਲਈ, ਪੰਜਾਬ ਨੂੰ ਖਤਮ ਕਰਨ ਦੇ ਲਈ ਕੰਮ ਕੀਤਾ। ਅੱਜ ਉਸ ਬੀਜੇਪੀ ਦੇ ਵਿੱਚ ਗਏ ਆ ਜਿਹੜੀ ਬੀਜੇਪੀ ਨੇ ਕਿਸਾਨਾਂ ਨੂੰ ਮਰਵਾਇਆ, ਜਿਹੜੀ ਬੀਜੇਪੀ ਨੇ ਭਾਰਤ ਦਾ ਸਭ ਕੁਝ ਵੇਚਤਾ, ਅੱਜ ਉਹ ਬੀਜੇਪੀ ਦੇ ਵਿੱਚ ਗਏ ਆ ਜਿਹੜੀ
ਪਰ ਪਰ ਜੀ ਇਹ ਸਾਰੇ ਬੀਜੇਪੀ ਚ ਕਿਉਂ ਜਾਈ ਜਾਂਦੇ ਆ? ਰਵਨੀਤ ਬਿੱਟੂ ਵੀ ਚਲਾ ਗਿਆ, ਆਮ ਆਦਮੀ ਪਾਰਟੀ ਦੇ ਵੀ ਦੋ ਹੀਰੇ ਜਿਹੜੇ ਜਲੰਧਰ ਵਾਲੇ ਉਹ ਵੀ ਚਲੇ ਗਏ, ਪਹਿਲਾਂ ਕਾਂਗਰਸ ਦੇ ਕਿੰਨੇ ਜਿਹੜੇ ਵੱਡੇ ਦਿੱਗਜ ਸੀ ਉਹ ਵੀ ਬੀਜੇਪੀ 'ਚ ਚਲੇ ਗਏ। ਇਹ ਚੱਕਰ ਕੀ ਹੈ?
ਬਿਲਕੁਲ ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਇਹ ਲੋਕ ਉਹ ਆ ਜਿਹੜੇ ਮੌਕੇ ਦੀ ਤਲਾਸ਼ ਕਰਦੇ ਆ। ਨਵਨੀਤ ਬਿੱਟੂ ਗੱਲ ਕਰ ਲਈਏ ਸਭ ਤੋਂ ਪਹਿਲਾਂ ਉਹਦੀ, ਉਹਦਾ ਦਾਦਾ ਕਾਂਗਰਸ ਦੇ ਵਿੱਚ ਮਰਿਆ, ਉਹਦੇ ਦਾਦੇ ਦੇ ਕਰਕੇ ਕਾਂਗਰਸ ਪੂਰੀ ਉਹਦੀ ਸਪੋਰਟ ਕਰ ਰਹੀ ਸੀ। ਕੀ ਹੋਇਆ? ਜਿਹੜਾ ਬਿੱਟੂ ਆਂਦਾ ਸੀ ਕਿ ਮੈਂ ਬੀਜੇਪੀ ਦੇ ਜੁੱਤੀ ਨਹੀਂ ਮਾਰਦਾ, ਜਿਹੜੇ ਬੀਜੇਪੀ ਨੂੰ ਕਹਿੰਦੇ ਸੀ ਬੀਜੇਪੀ ਦੇ ਉੱਤੇ ਥੁੱਕਦੇ ਨਹੀਂ, ਅੱਜ ਇਹਨਾਂ ਨੇ ਬੀਜੇਪੀ ਨੂੰ ਕਲੀਨ ਚਿੱਟ ਕਿਵੇਂ ਦੇਤੀ? ਇਹ ਸਾਨੂੰ ਪੰਜਾਬ ਦੇ ਲੋਕਾਂ ਨੂੰ ਸੋਚਣਾ ਚਾਹੀਦਾ। ਕਲੀਨ ਚਿੱਟ ਇਸ ਕਰਕੇ ਦਿੱਤੀ ਆ, ਇਹਨਾਂ ਲੋਕਾਂ ਨੇ ਪੈਸੇ ਖਾਧਾ, ਪੰਜਾਬ ਨੂੰ ਖਾਧਾ, ਪੰਜਾਬ ਨੂੰ ਡੋਬਿਆ। ਇਹਨਾਂ ਉੱਤੇ ਈਡੀ ਆ ਜਿਹੜੀ ਉਹ ਛੱਡੀ ਹੋਈ ਆ। ਜਿਨ੍ਹਾਂ ਜਿਹੜੇ ਕਰਪਟ ਲੋਕ ਆ, ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਸੀ, ਜਿਹੜੇ ਲੋਕ ਪੰਜਾਬ ਨੂੰ ਖਾਣਾ ਚਾਹੁੰਦੇ ਸੀ, ਜਿਹੜੇ ਲੋਕਾਂ ਨੇ ਪੰਜਾਬ ਨੂੰ ਖਾਧਾ, ਉਹ ਲੋਕ ਡਰਦੇ ਅੱਜ ਬੀਜੇਪੀ ਦਾ ਪੱਲਾ ਫੜ ਰਹੇ ਆ। ਕਿਹੜੀ ਬੀਜੇਪੀ ਦਾ? ਜਿਹੜੀ ਬੀਜੇਪੀ ਨੇ ਕਿਸਾਨਾਂ ਨੂੰ ਸੱਤ ਸੌ ਸੱਤ ਸੌ ਕਿਸਾਨ ਮਰਾਤਾ। ਇਹ ਹੀ ਬਿੱਟੂ ਜਦੋਂ ਧਰਨਾ ਚੱਲਦਾ ਸੀ ਪਹਿਲਾਂ ਚੌਦਾਂ ਮਹੀਨੇ ਤੇਰਾਂ ਮਹੀਨੇ ਬਹਿ ਕੇ ਆਏ, ਤੇ ਇਹ ਉੱਥੇ ਆਪਦੇ ਧਰਨਾ ਲਾ ਕੇ ਬੈਠਾ ਸੀ ਵੱਖਰਾ, ਤੰਬੂ ਵੀ ਡਿੱਗ ਪਿਆ, ਇਹਨੂੰ ਚੱਕ ਕੇ ਵੀ ਲੈ ਗਏ।
ਪਰ ਪਰ ਉਧਰ ਆਮ ਆਦਮੀ ਪਾਰਟੀ ਦੇ ਵੀ ਦੋ ਹੀਰੇ ਜਿਹੜੇ ਆ ਉਹ ਬੀਜੇਪੀ ਚਲੇ ਗਏ ਜਲੰਧਰ ਵਾਲੇ, ਉਹਦੇ ਬਾਰੇ ਕੀ ਕਹੋਗੇ?
ਉਹਨਾਂ ਵਿੱਚੋਂ ਇੱਕ ਪਹਿਲਾਂ ਜਿਹੜਾ ਕਾਂਗਰਸੀ ਸੀ, ਉਹ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਗਿਆ, ਬਾਅਦ ਦੇ ਅੱਜ ਬੀਜੇਪੀ ਦਾ ਪੱਲਾ ਫੜ ਲਿਆ। ਕਿੱਡੇ ਯਾਰ ਲੋਕਾਂ ਨੂੰ ਬਾਈ ਪਾਗਲ ਬਣਾ ਰਹੇ ਆ। ਕਹਿੰਦੇ ਅਸੀਂ ਪੁਲ ਬਣ ਕੇ ਕੰਮ ਕਰਾਂਗੇ। ਤੁਸੀਂ ਪਹਿਲਾਂ ਪੰਜਾਬ ਨੂੰ ਮਾਰਨ ਵਾਸਤੇ ਬਣੇ ਸੀ, ਪੰਜਾਬ ਨੂੰ ਡੋਬਣ ਵਾਸਤੇ ਬਣੇ ਸੀ, ਅੱਜ ਤੁਸੀਂ ਪੰਜਾਬ ਦੇ ਲਈ ਕੰਮ ਕਰੋਗੇ? ਪਹਿਲਾਂ ਕਿੱਥੇ ਮਰੇ ਸੀ? ਸੋ ਇਸ ਕਰਕੇ ਨੇ
ਪਰ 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 ਉਹ ਤਾਂ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਭਲੇ ਲਈ, ਲੋਕਾਂ ਦੇ ਭਲੇ ਲਈ ਬੀਜੇਪੀ 'ਚ ਗਏ ਆ।
ਕਿਹੜਾ ਭਲਾ ਬੀਜੇਪੀ ਨੇ ਕਿਹੜਾ ਭਲਾ ਕਰਨਾ? ਜਿਹੜੀ ਪਾਰਟੀ ਨੇ, ਜਿਹੜਾ ਸਾਡਾ ਗਵਾਂਢੀ ਮੁਲਕ ਆ, ਜਿਹਦੀ ਕੋਈ ਔਕਾਤ ਹੀ ਨਹੀਂ ਸੀ ਭਾਰਤ ਦੇ ਅੱਗੇ ਵੇਖਣ ਦੀ, ਅੱਜ ਭੁੱਖ ਮਰੀ ਪਾਕਿਸਤਾਨ ਤੋਂ ਵੱਧ ਭਾਰਤ ਦੇ ਵਿੱਚ ਆ। ਕੀ ਤਰੱਕੀ ਭਾਰਤ ਨੇ ਕੀਤੀ? ਅਡਾਨੀਆਂ ਅੰਬਾਨੀਆਂ ਨੇ, ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਨੇ ਭਾਰਤ ਦੇ ਵਿੱਚ ਤਰੱਕੀ ਕੀਤੀ। ਭਾਰਤ ਨੂੰ ਇਹਨਾਂ ਨੇ, ਬੀਜੇਪੀ ਨੇ, ਆਰਐਸਐਸ ਨੇ ਖਤਮ ਕੀਤਾ। ਹਿੰਦੂ ਰਾਸ਼ਟਰ ਬਣਾਉਣ ਦੀ ਜਿਹੜੀ ਚਾਲ ਆ ਆਰਐਸਐਸ ਦੀ, ਉਹਨੂੰ ਬਹੁਤ ਅੱਗੇ ਵਧਾ ਰਹੇ ਆ। ਪਰ ਇਹਨਾਂ ਨੂੰ ਇੱਕ ਗੱਲ ਦੱਸ ਦਿੰਨੇ ਆ, ਇੱਥੇ ਹਿੰਦੂ, ਮੁਸਲਮਾਨ, ਈਸਾਈ, ਸਿੱਖ ਭਾਈ ਆ, ਇਕੱਠੇ ਰਹਿਣਗੇ। ਜਿਹੜਾ ਕੋਈ ਇਹ ਸਮਝਦਾ ਕਿ ਅਸੀਂ ਹਿੰਦੂ ਰਾਸ਼ਟਰ ਬਣਾ ਦਿਆਂਗੇ, ਉਹਨਾਂ ਦੇ ਭਾਰਤ ਦੇ ਲੋਕ ਉਹਨਾਂ ਦੀਆਂ ਧੱਜੀਆਂ ਉਡਾ ਦੇਣਗੇ। ਇਸ ਮੁਲਕ ਨੂੰ, ਖਾਸ ਕਰਕੇ ਪੰਜਾਬ ਦੇ ਵਿੱਚ ਕਦੇ ਨਾ ਸੋਚਿਓ ਕਿ ਇਸ ਪੰਜਾਬ ਨੂੰ ਹਿੰਦੂ ਬਣਾ ਦਿਆਂਗੇ। ਇਹ ਪੰਜਾਬ ਉਹ ਆ ਜਿਹੜਾ ਪੰਜਾਬ ਕੁਰਬਾਨੀਆਂ ਦੇ ਕੇ ਬਣਿਆ, ਉਹ ਪੰਜਾਬ ਹੀ ਰਹੂ। ਇਸ ਪੰਜਾਬ ਦੀ ਧਰਤੀ ਤੇ ਮੁਸਲਮਾਨ ਵੀ ਵਸਣਗੇ, ਇਸ ਪੰਜਾਬ ਦੀ ਧਰਤੀ ਤੇ ਹਿੰਦੂ ਵੀ ਵਸੂਗਾ, ਇਸ ਪੰਜਾਬ ਦੀ ਧਰਤੀ ਤੇ ਈਸਾਈ ਵੀ ਵਸੂਗਾ ਤੇ ਸਿੱਖ ਵੀ ਵਸੂਗਾ। ਸਾਡਾ ਭਾਈਚਾਰਾ, ਸਾਡਾ ਗੁਲਾਬ ਆ ਜਿਹੜਾ ਇਕਜੁੱਟ ਰਹੂ। ਜਿਹੜੇ ਸਾਡਾ ਗੁਲਾਬ ਦੇ ਫੁੱਲ ਨੂੰ ਤੋੜਨ ਦੇ ਲਈ ਕੰਮ ਕਰੂਗਾ, ਉਹਨੂੰ ਭਾਰਤ ਦੇ ਲੋਕ ਚੂਰੋ ਚੂਰ ਕਰਨਗੇ।
ਪਰ ਪਰ ਜਿਹੜੇ ਲੋਕ ਇਹਨਾਂ ਦਲ ਬਦਲੂਆਂ ਦੇ ਮਗਰ ਲੱਗਦੇ ਨੇ, ਜਦੋਂ ਉਹ ਮਤਲਬ ਉਹ ਜਾਣਦੇ ਨੇ ਵੀ ਇਹ ਮਿੰਟ 'ਚ ਸਟੈਂਡ ਨਹੀਂ ਹੈਗਾ ਤੇ ਦਲ ਬਦਲ ਜਾਂਦੇ ਨੇ, ਜਿਹੜੇ ਲੋਕ ਫਿਰ ਵੀ ਉਹਨਾਂ ਦੇ ਮਗਰ ਹਰ ਵੇਲੇ ਉਹਨਾਂ ਦੀ ਜਿੰਦਾਬਾਦ ਕਰਦੇ ਰਹਿੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਬਿਲਕੁਲ, ਉਹ ਚਮਚੇ ਤੇ ਭੇਡਾਂ, ਚਮਚੇ ਤੇ ਭੇਡਾਂ।
ਜਿਹੜੇ ਚਮਚਿਆਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਅਸੀਂ ਇਹਨਾਂ ਦੇ ਮਗਰ ਲੱਗੇ ਆ, ਜਿਹੜੇ ਲੋਕ ਸਾਡੇ ਪੰਜਾਬ ਨੂੰ ਖਤਮ ਕਰ ਰਹੇ ਆ, ਜਿਹੜੇ ਲੋਕ ਸਾਡੇ ਭਾਰਤ ਨੂੰ ਖਤਮ ਕਰ ਰਹੇ ਆ, ਅਸੀਂ ਉਹਨਾਂ ਦੇ ਮਗਰ ਲੱਗੇ ਆ। ਉਹ ਚਮਚੇ ਤੇ ਕਾਲੀਆਂ ਭੇਡਾਂ ਹੁੰਦੀਆਂ, ਉਹ ਕਾਲੀਆਂ ਭੇਡਾਂ ਆਮ ਆਦਮੀ ਦੇ ਚਮਚਿਆਂ ਦੇ ਵਿੱਚ ਵੀ ਆ, ਉਹ ਕਾਲੀਆਂ ਭੇਡਾਂ ਸੁਖਬੀਰ ਬਾਦਲ ਦੇ ਵਿੱਚ ਵੀ ਆ, ਉਹ ਕਾਲੀਆਂ ਭੇਡਾਂ ਇਹ ਬੀਜੇਪੀ ਦੇ ਵਿੱਚ ਵੀ ਆ, ਉਹ ਸਾਰੇ ਕਾਲੀਆਂ ਭੇਡਾਂ ਕਾਂਗਰਸ ਦੇ ਵਿੱਚ ਵੀ ਆ। ਉਹ ਭੇਡਾਂ ਜਿਹੜੀਆਂ ਰਹਿਣਗੀਆਂ, ਉਹ ਭੇਡਾਂ ਨੂੰ ਅਸੀਂ ਨਹੀਂ।
ਪਰ ਪਰ ਤੁਸੀਂ ਸੁਖਬੀਰ ਬਾਦਲ ਹੋਰਾਂ ਦਾ ਨਾਂ ਲਿਆ ਹੈ, ਸੁਖਬੀਰ ਬਾਦਲ ਤੇ ਅਕਾਲੀ ਦਲ ਹੁਣ ਪੰਜਾਬ ਬਚਾਓ ਯਾਤਰਾ ਕੱਢ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਇਹਨਾਂ ਨੇ ਪੰਜਾਬ ਪਹਿਲਾਂ ਬਹੁਤ ਬਚਾਤਾ। ਇਹਨਾਂ ਨੇ ਪੰਜਾਬ ਐਸਾ ਬਚਾਇਆ ਜਿਹੜਾ ਸਾਡਾ ਪਵਿੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਦੇ ਲਈ ਸਿੱਖ ਆਪਣੀ ਜਾਨ ਦੇ ਸਕਦਾ, ਉਹਦੇ ਪੱਤਰ ਆ ਜਿਹੜੇ ਗਲੀਆਂ ਦੇ ਵਿੱਚ ਰੋਲੇ। ਜਦੋਂ ਇਨਸਾਫ ਲੈਣ ਦੀ ਗੱਲ ਆਈ, ਉਦੋਂ ਗੋਲੀਆਂ ਚਲਾ ਕੇ ਦੋ ਸਿੰਘ ਸ਼ਹੀਦ ਕਰਤੇ। ਉਹ ਅੱਜ ਪੰਜਾਬ ਨੂੰ ਆ ਜਿਹੜਾ ਪੰਜਾਬ ਬਚਾਓ ਯਾਤਰਾ ਕਰ ਰਹੇ ਆ, ਸਿਰਫ ਢੰਗ ਆ ਪੰਜਾਬ ਨੂੰ ਲੁੱਟਣ ਦਾ, ਪੰਜਾਬ ਨੂੰ ਕੁੱਟਣ ਦਾ, ਪੰਜਾਬ ਨੂੰ ਮਾਰਨ ਦਾ। ਪਰ ਪੰਜਾਬ ਦੇ ਲੋਕ ਬਿਲਕੁਲ ਸਮਝ ਚੁੱਕੇ ਆ ਕਿ ਇਹ ਲੋਕ ਉਹ ਆ ਜਿਹੜੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ, ਪੰਜਾਬ ਦੀ ਨਸਲ ਬਰਬਾਦ ਕਰਨਾ ਚਾਹੁੰਦੇ ਆ। ਇਸ ਕਰਕੇ ਇਹਨਾਂ ਨੂੰ ਪੰਜਾਬ ਦੇ ਲੋਕ ਆ ਜਿਹੜੇ ਮੂੰਹ ਨਹੀਂ ਲਾਉਣਗੇ।
ਅੱਛਾ, ਆਪਾਂ ਟੋਲ ਪਲਾਜ਼ੇ ਤੇ ਖੜੇ ਆ ਤੇ ਅੱਜ ਫੇਰ ਭਗਵੰਤ ਮਾਨ ਸਰਕਾਰ ਨੇ ਐਲਾਨ ਕੀਤਾ, ਭਗਵੰਤ ਮਾਨ ਦਾ ਐਲਾਨ ਆਇਆ ਵੀ ਦੋ ਟੋਲ ਪਲਾਜ਼ੇ ਪੰਜਾਬ 'ਚ ਅਸੀਂ ਹੋਰ ਬੰਦ ਕਰ ਰਹੇ ਹਾਂ, ਕੀ ਕਹੋਗੇ?
ਬਹੁਤ ਵਧੀਆ ਡਾਕਟਰ ਸਾਹਿਬ ਸਵਾਲ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਦੁਬਾਰਾ ਫੇਰ ਨਾ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਕਰਦਾ, ਕਿਉਂ ਕਿ ਯਾਰ ਵਾਕਿਆ ਕੁਰਬਾਨੀਆਂ ਵਾਲੇ ਬੰਦੇ ਪੰਜਾਬ ਦੇ ਵਿੱਚ ਵਿਰਲੇ ਆ, ਵਾਕਿਆ ਜੁਰਤ ਵਾਲੇ ਬੰਦੇ ਪੰਜਾਬ ਦੇ ਵਿੱਚ ਵਿਰਲੇ ਆ। ਗੱਦਾਰ ਮੀਡੀਆ ਇਹਨਾਂ ਨੇ ਖਰੀਦਿਆ। ਤੁਹਾਡੇ ਵਰਗੇ ਯੋਧੇ ਅੱਧੀ ਰਾਤ ਘੁੰਮਦੇ ਆ, ਇਹ ਸਰਕਾਰ ਦਾ ਹਰ ਦਿਖਾਉਂਦੇ ਆ ਪੱਖ ਕਿ ਮਾੜਾ ਕੀ ਕਰ ਰਹੇ ਆ, ਚੰਗਾ ਕਰ ਕੀ ਰਹੇ ਆ। ਤੁਸੀਂ ਗੱਲ ਕੀਤੀ ਟੂਲ ਪਲਾਜ਼ੇ ਦੀ, ਟੂਲ ਪਲਾਜ਼ੇ ਦੋ ਬੰਦ ਕੀਤੇ ਆ, ਇੱਕ ਬਰਨਾਲਾ ਰੋਡ ਤੇ ਬੰਦ ਕੀਤਾ। ਉਹ ਜਿਹੜਾ ਬਰਨਾਲਾ ਰੋਡ ਤੇ ਬੰਦ ਕੀਤਾ, ਭਗਵੰਤ ਮਾਨ ਸਿਆਂ ਪੰਦਰਾਂ ਕਿਲੋਮੀਟਰ ਅੱਗੇ ਕਿਉਂ ਦੂਜਾ ਬਣ ਰਿਹਾ? ਆਹ ਟੂਲ ਪਲਾਜ਼ਾ ਕਾਹਦੇ ਵਾਸਤੇ ਬਣਾਇਆ? ਇਹ ਟੂਲ ਪਲਾਜ਼ਾ ਏਦੂ ਗਾਂਹ ਸਤਾਈ ਕਿਲੋਮੀਟਰ ਤੇ ਇੱਕ ਟੂਲ ਪਲਾਜ਼ਾ ਹੋਰ ਆ। ਜੇ ਦੂਜੇ ਪਾਸੇ ਗੱਲ ਕਰ ਲਈਏ, ਸੱਤ ਕਿਲੋਮੀਟਰ ਤੇ ਟੂਲ ਪਲਾਜ਼ਾ ਹੋਰ ਆ। ਇਸ ਟੂਲ ਪਲਾਜ਼ੇ ਨੂੰ ਤਾਂ ਬਣਾਇਆ ਕਿਉਂਕਿ ਇਹਨਾਂ ਦੀ ਜੇਬ ਦੇ ਵਿੱਚ ਲੁੱਟ ਦਾ ਪੈਸਾ ਜਾਂਦਾ, ਇਹ ਆਪਣੇ ਘਰ ਭਰਦੇ ਆ। ਇਸ ਕਰਕੇ ਇਹਨਾਂ ਦੇ ਆਕਾ ਨੂੰ ਵੀ, ਕੇਜਰੀਵਾਲ ਨੂੰ, ਉਹਨੂੰ ਵੀ ਈਡੀ ਨੇ ਤਾਂ ਹੀ ਚੱਕਿਆ ਜੇ ਉਹਨੇ ਸ਼ਰਾਬ ਦਾ ਘਟਾਲਾ ਕੀਤਾ।
ਕਿਉਂ ਕੀਤਾ? ਸ਼ਰਾਬ ਦਾ ਘਟਾਲਾ ਕਰਨ ਵਾਲਾ ਬੰਦਾ ਬਰਬਾਦ ਆ। ਇੱਕ ਠੋਕ ਕੇ ਕਹਿੰਦੇ ਆ, ਸਾਨੂੰ ਫੜੇ ਕਿਹੜਾ ਫੜਦਾ? ਕਿਰਤੀ ਕਿਸਾਨ ਯੂਨੀਅਨ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਉਹਨਾਂ ਨੂੰ ਚੈਲੰਜ ਕਰਦੀ ਆ, ਸਾਡੇ ਨਾਲ ਟੇਬਲ ਟਾਕ ਤੇ ਗੱਲ ਕਰੋ। ਸੋ ਤੁਹਾਨੂੰ ਕਿਰਤੀ ਕਿਸਾਨ ਯੂਨੀਅਨ ਦੱਸੂਗੀ ਕੋਈ ਤੁਸੀਂ ਕਿਵੇਂ ਭਾਰਤ ਦੇ ਨਾਲ ਗਦਾਰੀ ਕਰਦੇ ਆ। ਇਹ ਲੋਕ ਡਾਕਟਰ ਸਾਹਿਬ ਕੀ ਸਮਝਦੇ ਸੀ? ਪਹਿਲੇ ਕਿਸਾਨ ਜਿਹੜੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲੇ ਅਨਪੜ੍ਹ ਕਿਸਾਨ ਵਿਚਾਰੇ ਟੁੱਟੇ ਪਰਨੇ ਬੰਨ੍ਹ ਕੇ ਤੁਰਦੇ ਸੀ ਜਥੇਬੰਦੀਆਂ ਦੇ ਵਿੱਚ, ਇਹਨਾਂ ਨੂੰ ਇਹ ਲੱਗਦਾ ਕਿ ਉਹੀ ਆ। ਸਾਡੀ ਕਿਰਤੀ ਕਿਸਾਨ ਯੂਨੀਅਨ ਵਿੱਚ ਵਕੀਲ ਵੀ ਆ ਸਾਡਾ ਪ੍ਰਧਾਨ। ਉਸ ਤੋਂ ਬਾਅਦ ਸਾਡਾ ਜੇ ਖੇਤੀ ਦੀ ਗੱਲ ਕਰ ਲਈਏ, ਖੇਤੀ ਦਾ ਵੀ ਸਾਡਾ ਯੂਨੀਵਰਸਿਟੀ ਦੇ ਵਿੱਚੋਂ ਡਿਗਰੀਆਂ ਲੈਣ ਵਾਲਾ ਹਰਜਿੰਦਰਦੀਪ ਸਿੰਘ ਵਾਲਾ। ਅਸੀਂ ਤਾਂ ਚੈਲੰਜ ਕਰਦੇ ਹਾਂ, ਸਾਡੇ ਕੋਲ ਹੈ ਕੁਛ ਹੈ ਇਹਨਾਂ ਨੂੰ ਦੱਸਣ ਦੇ ਲਈ, ਗਦਾਰ ਲੋਕਾਂ ਨੂੰ, ਤੁਸੀਂ ਭਾਰਤ ਨੂੰ ਖਤਮ ਕਰਨ ਦੇ ਲਈ ਕੀ ਕੀ ਕਰਦੇ ਆ।
ਨਹੀਂ, ਕੀ ਜਿਹੜੇ ਇਹ ਟੋਲ ਪਲਾਜ਼ੇ ਅੱਜ ਬੰਦ ਕੀਤੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕੋਈ ਨਵੇਂ ਟੋਲ ਪਲਾਜ਼ੇ ਲੱਗ ਰਹੇ ਨੇ?
ਬਿਲਕੁਲ ਲੱਗ ਰਹੇ ਆ। ਬਰਨਾਲੇ ਨੂੰ ਜਾਓ, ਬਰਨਾਲੇ ਤੋਂ ਪਿੱਛੇ ਇੱਕ ਟੂਲ ਪਲਾਜ਼ਾ ਬੰਦ ਕੀਤਾ, ਬਰਨਾਲੇ ਤੋਂ ਸਤਾਰਾਂ ਕਿਲੋਮੀਟਰ ਮੋਗੇ ਵੱਲ ਨੂੰ ਆਓ ਤੇ ਨਵਾਂ ਟੂਲ ਪਲਾਜ਼ਾ ਜਿਹੜਾ ਚਾਲੂ ਹੋ ਰਿਹਾ, ਉੱਥੇ ਉਹਦੀ ਤਿਆਰੀ ਕਰ ਰਹੇ, ਕੰਧਾਂ ਕੁੰਧਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਸੋ ਇਸ ਕਰਕੇ ਇੱਕ ਬੰਦ ਕਰਕੇ ਡਰਾਮਾ ਕਰਕੇ ਦੂਜੇ ਆ ਜਿਹੜੇ ਨਵੇਂ ਚਾਲੂ ਕਰ ਰਹੇ ਆ। ਸੋ ਇਹ ਬਹੁਤ ਮਾੜਾ ਹਾਲਾਤ ਆ ਜਿਹੜੇ ਭਾਰਤ ਦੇ ਹੋ ਰਹੇ ਆ। ਜਿਹੜੀ ਬੀਜੇਪੀ ਆਰਐਸਐਸ ਦੀ ਲੋਕ ਗੱਲ ਕਰਦੇ ਆ, ਉਸ ਬੀਜੇਪੀ ਨੇ ਨਾ ਕੋਈ ਬੰਦਰਗਾਹ ਛੱਡੀ, ਨਾ ਕੋਈ ਏਅਰਪੋਰਟ ਛੱਡੀ, ਕਿੰਨਾ ਕੁ ਨਾ ਰੇਲਵੇ ਛੱਡੀ, ਸਭ ਕੁਛ ਆ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਦਿੱਤਾ। ਜੇ ਮੇਰੇ ਵਰਗਾ, ਤੁਹਾਡੇ ਵਰਗਾ ਵੀਹ ਰੁਪਈਏ ਦੀ ਚੋਰੀ ਕਰ ਲਵੇ, ਉਹਦੇ ਤੇ ਪਰਚੇ ਪਾ ਕੇ ਉਹਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ, ਤੇ ਇੱਥੇ ਹਜ਼ਾਰਾਂ ਦੀ ਚੋਰੀ ਕਰਨ ਵਾਲੇ ਅਡਾਨੀ ਅੰਬਾਨੀ, ਉਹਨਾਂ ਨੂੰ ਕਹਿ ਦਿੰਦੇ ਇਹ ਕਾਰਪੋਰੇਟ ਘਰਾਣੇ, ਇਹ ਬਿਜ਼ਨਸਮੈਨ ਆ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ। ਸੋ ਇਸ ਕਰਕੇ ਹੁਣ ਸੱਤ ਸੌ ਕਰੋੜ ਰੁਪਈਆ ਜਿਹੜਾ ਉਹਨਾਂ ਨੇ ਇਹਨਾਂ ਨੂੰ ਚੰਦਾ ਦਿੱਤਾ, ਕਿਸ ਲਈ ਦਿੱਤਾ? ਕਿ ਤੁਸੀਂ ਲੜੋ, ਲੜ ਕੇ ਸਰਕਾਰ ਬਣਾਓ, ਫਿਰ ਸਾਨੂੰ ਲੁੱਟਣ ਦੇ ਲਈ ਖੁੱਲ੍ਹ ਦਿਓ, ਤੇ ਅਸੀਂ ਭਾਰਤ ਦੇ ਲੋਕਾਂ ਨੂੰ ਲੁੱਟ ਕੇ ਪਹਿਲੇ ਨੰਬਰ ਦੇ ਉੱਤੇ ਇੰਡੀਆ ਦੇ, ਭਾਰਤ ਦੇ ਵਿੱਚੋਂ ਨਹੀਂ, ਵਰਲਡ ਦੇ ਵਿੱਚੋਂ ਪਹਿਲੇ ਨੰਬਰ ਦੇ।